ਸਤਿ ਸ੍ਰੀ ਅਕਾਲ ਦੋਸਤੋ, ਅੱਜ ਚਿਤੌੜਗੜ੍ਹ ਕਿਲ੍ਹੇ ਦਾ ਭਾਗ ਦੂਜਾ ਲੈ ਕੇ ਹਾਜ਼ਰ ਹਾਂ। ਅਤੇ ਆਪਾਂ ਗੱਲ ਕਰਦੇ ਸੀ ਕਿ ਜਿਹੜੇ ਭਾਰਤ ਦੇ ਵਿੱਚ ਕਹਿੰਦੇ ਕਹਾਉਂਦੇ ਕਿਲ੍ਹੇ ਸੀ, ਵੀ ਵੱਡੇ ਵੱਡੇ ਕਿਲ੍ਹੇ ਜਿਨ੍ਹਾਂ ਨੂੰ ਕਹਿ ਲਓ ਵੀ ਜਿੱਤਣਾ ਅਸੰਭਵ ਸੀਗਾ, ਮੁਸ਼ਕਲ ਸੀਗਾ, ਅਤੇ ਉਹ ਕਿਲ੍ਹਿਆਂ ਦੇ ਵਿੱਚ ਚਿਤੌੜਗੜ੍ਹ ਦਾ ਕਿਲ੍ਹਾ ਵੀ ਆਉਂਦਾ। ਇਹ ਇੰਨਾ ਵਿਸ਼ਾਲ ਆ, ਇਹਦੇ 22 ਪੁਆਇੰਟ ਇੱਦਾਂ ਦੇ ਆ ਜਿੱਥੇ ਪਾਣੀ ਨਿਕਲਦਾ, ਕੁਦਰਤੀ ਆ, ਜਿਹੜਾ ਪਹਾੜ ਤੋਂ ਜਾਣੀ ਕਿ ਧਰਤੀ ਤੋਂ ਲਗਭਗ 1500 ਫੁੱਟ ਉੱਚਾ ਵਾ। ਅਤੇ ਆਪਾਂ ਗੱਲ ਕਰਦੇ ਹਾਂ ਅੱਜ meeran bai ਦੀ। ਅੱਜ ਤੁਹਾਨੂੰ ਦੱਸੂਗਾ ਵੀ meeran bai ਕੌਣ ਸੀ, ਕਿਉਂਕਿ ਬੰਦੇ ਨੇ ਬਹੁਤ ਸੁਣਿਆ ਕਿ meeran bai ਦੇ ਕਹਿ ਲਓ ਵੀ ਸ਼ਲੋਕ, meeran bai ਦੇ ਭਜਨ ਬਹੁਤ ਲੋਕਾਂ ਨੇ ਸੁਣੇ ਆ, ਅਤੇ ਪਰ ਆਪਾਂ ਕਿਸੇ ਨੂੰ ਇਤਿਹਾਸ ਨਹੀਂ ਪਤਾ। ਆਪਾਂ ਗੱਲ ਕਰਾਂਗੇ ਉਸ ਇਤਿਹਾਸ ਦੀ ਜਿਹੜਾ ਪੰਜਾਬੀ ਦੇ ਵਿੱਚ ਸ਼ਾਇਦ ਪਹਿਲੀ ਵਾਰੀ ਫਰੋਲਿਆ ਜਾ ਰਿਹਾ। ਅਤੇ ਆਪਾਂ ਚੱਲੇ ਹਾਂ ਉਸ ਮੰਦਰ ਵੱਲ ਨੂੰ। ਅਤੇ ਇਹ ਵੀ ਮਹਾਰਾਣਾ ਕੁੰਭਾ ਜੀ ਦਾ ਜਿਹੜਾ ਮਹਿਲ ਸੀਗਾ, ਇਹ ਉਹਨਾਂ ਦਾ ਮਹਿਲ ਆ, ਇਹ ਉਹਨਾਂ ਦਾ ਮੰਦਰ ਬਣਾਇਆ ਹੋਇਆ ਅੰਦਰ। ਆਪਾਂ ਗੱਲ ਕਰਦੇ ਹਾਂ ਵੀ ਇਸ ਕਿਲ੍ਹੇ ਦੇ ਉੱਤੇ 5ਵੀਂ ਸ਼ਤਾਬਦੀ ਤੋਂ ਲੈ ਕੇ 15ਵੀਂ ਐਂਡ ਸ਼ਤਾਬਦੀ ਤੱਕ, ਯਾਨੀ ਕਿ 16ਵੀਂ ਸ਼ਤਾਬਦੀ ਤੱਕ ਹੀ ਲਾਓ, ਯਾਨੀ ਕਿ 1100 ਸਾਲ ਹਿੰਦੂ ਰਾਜਿਆਂ ਦਾ ਰਾਜ ਰਿਹਾ। ਜਿਹ 'ਚ ਮੌਰੀਆ ਵੰਸ਼ ਵੀ ਰਿਹਾ, ਉਹ ਵੀ ਰਿਹਾ। ਹਰ ਇੱਕ ਵੰਸ਼ ਦੀ ਅਲੱਗ ਕਹਾਣੀ ਆ। ਜਦੋਂ ਵੀ ਇਸ ਕਿਲ੍ਹੇ ਨੂੰ, ਪਹਿਲਾਂ ਤਾਂ ਤੁਹਾਨੂੰ ਇਹ ਦੱਸਦਾ ਕਿ 57 ਹਮਲੇ ਹੋਏ ਆ ਇਹਦੇ 'ਤੇ ਮੁਗਲਾਂ ਵੱਲੋਂ, ਪਰ ਇਹਨੂੰ ਫਤਿਹ ਕਰਨਾ ਬੜਾ ਔਖਾ ਸੀ। ਫਿਰ ਇਹ 3 ਵਾਰੀ ਟੁੱਟਿਆ ਕਿਲ੍ਹਾ, ਯਾਨੀ ਕਿ 3 ਵਾਰੀ ਇਹਦੇ 'ਤੇ ਅਜਿਹੇ ਹਮਲੇ ਹੋਏ। ਜਿਹੜੀਆਂ ਇੱਥੇ ਦੀਆਂ ਲੇਡੀਜ਼ ਹੁੰਦੀਆਂ ਸੀ, ਜਿੰਨੀਆਂ ਵੀ ਹੁੰਦੀਆਂ ਸੀ, ਉਹ ਸਾਰੀਆਂ ਹੀ ਜੌਹਰ ਕਰ ਲੈਂਦੀਆਂ ਸੀ, ਮਤਲਬ ਕਿ ਸਤੀ ਅੱਗ ਲਾ ਲੈਂਦੇ ਸੀ ਇੱਕ ਕੁੰਡ ਦੇ ਵਿੱਚ, ਅਤੇ ਉਹਦੇ ਵਿੱਚ ਚੰਦਨ ਦੀ ਲੱਕੜੀ ਹੁੰਦੀ ਸੀ, ਉਹ 'ਚ ਛਾਲਾਂ ਮਾਰ ਦਿੰਦੇ ਸੀ। ਅਤੇ ਇਹ ਇੱਥੇ ਦਾ ਜਾਣੀ ਕਿ ਟਿਕਟ ਲਿਖੀ ਹੋਈ ਆ ਕਿ 177 ਰੁਪਈਏ ਲੱਗਣਗੇ ਜੇ ਤੁਸੀਂ ਇੱਥੇ ਲੇਜ਼ਰ ਸ਼ੋਅ ਦੇਖਣਾ। ਜਦੋਂ ਵੀ ਇਹ ਕਿਲ੍ਹਾ ਜਿਹੜਾ ਜਿੱਤਿਆ ਗਿਆ, ਜਾਣੀ ਕਿ 3 ਵਾਰੀ ਜਿੱਤਿਆ ਗਿਆ, ਫਿਰ ਜਿੰਨੀਆਂ ਔਰਤਾਂ ਹੁੰਦੀਆਂ ਸੀ ਉਹ ਸਾਰੀਆਂ ਸਤੀ ਪ੍ਰਥਾ ਹੋ ਜਾਂਦੀਆਂ ਸੀਗੀਆਂ, ਅਤੇ ਜਿਹੜੇ ਸੈਨਿਕ ਸੀ ਉਹ ਲੜਦੇ ਲੜਦੇ ਮਰ ਜਾਂਦੇ ਸੀ। ਜਿਹੜੀ ਪ੍ਰਜਾ ਵਾ ਉਹਨਾਂ ਨੂੰ ਵੀ ਦੂਜਾ ਰਾਜਾ ਮਾਰ ਹੀ ਦਿੰਦਾ ਹੁੰਦਾ ਸੀ। ਕਿਲ੍ਹਾ ਨਵੇਂ ਬੰਦੇ ਵਾਸਤੇ ਖਾਲੀ ਹੋਈ ਮਿਲਦਾ ਸੀਗਾ ਅਤੇ ਨਵਾਂ ਰਾਜਾ ਰਾਜ ਕਰਦਾ ਸੀ। ਇਹ ਦੇਖੋ ਤੁਸੀਂ, ਰਾਜਸਥਾਨੀ ਡਰੈਸ ਵੀ ਬਹੁਤ ਸੋਹਣੀ ਲੱਗਦੀ ਆ ਆਪਾਂ ਨੂੰ। ਇੱਥੇ ਲੱਗਦਾ ਕਿ ਸਾਡਾ ਕਲਚਰ ਬੜਾ ਰਿਚ ਆ, ਪਰ ਦੂਜੀਆਂ ਸਟੇਟਾਂ ਦੇ ਵੀ ਕਲਚਰ ਘੱਟ ਰਿਚ ਨਹੀਂ ਹੈਗੇ, ਉਹ ਵੀ ਬੜੇ ਅਮੀਰ ਆ। ਆਪਾਂ ਪਹੁੰਚ ਗਏ।
meera bai ਕੌਣ ਸੀਗੇ ਅਤੇ ਆਪਾਂ ਉਹਨਾਂ ਬਾਰੇ ਵੀ ਥੋੜ੍ਹੀ ਜਿਹੀ ਗੱਲ ਕਰੀਏ। ਮੰਦਰ ਦੇ ਅੰਦਰ ਆ ਗਏ ਹਾਂ, ਸਾਹਮਣੇ ਪਹਿਲਾਂ ਜੁੱਤੀ ਉਤਾਰਨੀ ਆ, ਜੁੱਤੀ ਉਤਾਰ ਕੇ ਫਿਰ ਆਪਾਂ ਅੰਦਰ ਮੱਥਾ ਟੇਕ ਕੇ ਆਉਂਦੇ ਹਾਂ। ਅਤੇ ਇੱਥੇ ਲੋਕ ਫੋਟੋਗ੍ਰਾਫੀ ਕਰਦੇ ਸੀ, ਇਸ ਕਰਕੇ ਆਪਾਂ ਵੀ ਕਰ ਲਈ ਅਤੇ ਕੋਸ਼ਿਸ਼ ਕਰਦੇ ਹਾਂ ਵੀ ਅੰਦਰ ਜੇ ਤਾਂ ਅਲਾਓ ਹੋਈ ਤਾਂ ਆਪਾਂ ਜ਼ਰੂਰ ਫੋਟੋ ਖਿੱਚਾਂਗੇ, ਨਹੀਂ ਤਾਂ ਫਿਰ ਤੁਹਾਨੂੰ ਦਿਖਾਉਣ ਵਾਸਤੇ। ਅਤੇ meera bai ਕੌਣ ਸੀਗੇ, meera bai ਕੌਣ ਸੀ, ਫਿਰ ਉਹੀ ਸਵਾਲ। ਮੀਰਾਂ ਜੀ ਦਾ ਜਿਹੜਾ ਜਨਮ ਹੋਇਆ ਉਹ 1498 ਈਸਵੀ ਦੇ ਵਿੱਚ ਹੋਇਆ। ਅਤੇ ਇੱਕ ਇੱਥੇ ਮੇੜਤਾ ਕੋਈ ਜਗ੍ਹਾ, ਮੇੜਤਾ, ਅਤੇ ਮੇੜਤਾ ਜਗ੍ਹਾ ਵਾ, ਉੱਥੇ ਦੇ ਰਾਜੇ ਜਿਹੜੇ ਸੀਗੇ ਉਹਨਾਂ ਦੀ ਇਹ ਸਪੁੱਤਰੀ ਸੀ ਮੀਰਾਂ ਜੀ। ਫਿਰ ਉਹਨਾਂ ਦਾ ਜਿਹੜਾ ਵਿਆਹ ਹੋ ਗਿਆ ਇਸ ਰਾਜਕੁਮਾਰ ਸੀ ਚਿਤੌੜਗੜ੍ਹ ਦੇ ਉਸ ਸਮੇਂ 1516 ਈਸਵੀ ਦੇ ਵਿੱਚ, ਅਤੇ ਰਾਜਕੁਮਾਰ ਦਾ ਨਾਂ ਸੀ ਭੋਜ ਰਾਜ। ਹੁਣ ਇਹਨਾਂ ਦਾ ਨਾਮ ਕ੍ਰਿਸ਼ਨ ਜੀ ਨਾਲ ਕਿਉਂ ਜੋੜਿਆ ਜਾਂਦਾ? ਨਾਲ ਨਾਲ ਆਪਾਂ ਮੰਦਰ ਦੀ ਨਿਕਾਸੀ ਦੇਖਦੇ ਹਾਂ, ਖੂਬਸੂਰਤੀ ਦੇਖਦੇ ਹਾਂ ਅਤੇ ਲੋਕ ਵੀ ਬਹੁਤ ਦੂਰੋਂ ਦੂਰੋਂ ਆਏ ਹੋਏ ਆ ਇੰਡੀਆ ਤੋਂ। ਆਹ ਦੇਖੋ ਕਿਵੇਂ ਇਹਨਾਂ ਨੇ ਛੋਟੀ ਛੋਟੀ ਨਿਕਾਸੀ ਕੀਤੀ ਹੋਈ ਆ। ਪੂਰਾ ਮੰਦਰ ਇਹ 1430 ਦਾ ਬਣਿਆ ਹੋਇਆ, ਯਾਨੀ ਕਿ ਮੀਰਾਂ ਜੀ ਦੇ ਜਨਮ ਤੋਂ ਵੀ ਪਹਿਲਾਂ ਦਾ ਬਣਿਆ ਹੋਇਆ। ਅਤੇ ਕਿੰਨਾ ਸਮਾਂ ਲੱਗਿਆ ਹੋਊ ਬਣਾਉਣ 'ਚ, ਕਿਵੇਂ ਪੱਥਰ ਲਿਆਂਦਾ, ਕਿਵੇਂ ਕਢਾਈ ਕੀਤੀ, ਯਾਨੀ ਕਿ ਅਦਭੁਤ ਚੀਜ਼ ਆ। ਜਿਵੇਂ ਐਂ ਲੱਗਦਾ ਵਾ ਜਿਵੇਂ ਦੇਵੀ ਦੇਵਤਿਆਂ ਨੇ ਹੀ ਇਹ ਬਣਾਏ ਹੁੰਦੇ ਆ। ਅਤੇ ਆਪਾਂ ਗੱਲ ਕਰਦੇ ਸੀ ਜਦੋਂ ਮੀਰਾਂ ਜੀ ਛੋਟੇ ਸੀਗੇ, 5 ਕੁ ਸਾਲਾਂ ਦੇ ਸੀਗੇ, ਅਤੇ ਉਹਨਾਂ ਨੇ ਬਰਾਤ ਦੇਖੀ ਕੋਈ ਆਉਂਦੀ ਸੜਕ ਦੇ ਉੱਤੇ। ਮਾਤਾ ਜੀ ਨੂੰ ਪੁੱਛਿਆ ਕਿ ਮੇਰਾ ਵੀ ਵਿਆਹ ਹੋਊਗਾ ਅਤੇ ਮੇਰਾ ਦੁਲਹਾ ਕੌਣ ਹੋਊਗਾ? ਅਤੇ ਮਾਤਾ ਜੀ ਬੜੇ ਸਿਆਣੇ ਸੀ, ਉਹਨਾਂ ਨੇ ਜਵਾਬ ਦੇਣਾ ਚੰਗਾ ਸਮਝਿਆ। ਉਹ ਅੰਦਰ ਪੂਜਾ ਘਰ 'ਚ ਲੈ ਗਏ ਮੀਰਾਂ ਜੀ ਨੂੰ ਜਦੋਂ ਉਹ 5 ਸਾਲਾਂ ਦੇ ਸੀ, ਅਤੇ ਅੰਦਰ ਲਿਜਾ ਕੇ ਉਹਨਾਂ ਨੂੰ ਕਹਿੰਦੇ ਵੀ ਸੋਹਣੀ ਜਿਹੀ ਮੂਰਤੀ ਬਣੀ ਹੋਈ ਸੀ ਕ੍ਰਿਸ਼ਨ ਜੀ ਦੀ, ਮੁਕਟ ਲੱਗਿਆ ਹੋਇਆ ਸੀ, ਮੋਰ ਉਹ ਸੀ ਅਤੇ ਸਾਂਵਲੇ ਰੰਗ ਦੇ ਸੀ। ਕਹਿੰਦੇ ਵੀ ਇਹ ਤੇਰਾ ਦੁਲਹਾ ਹੋਊਗਾ। ਉਸ ਤੋਂ ਬਾਅਦ 5 ਸਾਲਾਂ ਤੋਂ ਲੈ ਕੇ ਉਹ ਕਹਿ ਲਓ ਵੀ ਵੱਡੇ ਹੋਈ ਗਏ ਅਤੇ ਉਹਨਾਂ ਨੇ ਉਹਨਾਂ ਦੀ ਪੂਜਾ ਹੀ ਕਰਨੀ ਸ਼ੁਰੂ ਕਰਤੀ। ਇੰਨੀ ਪੂਜਾ, ਅਰਾਧਨਾ, ਭਜਨ ਬੰਦਗੀ। ਅਤੇ ਉਸ ਤੋਂ ਬਾਅਦ ਜਦੋਂ ਵਿਆਹ ਹੋ ਗਿਆ, 1516 ਈਸਵੀ 'ਚ ਵਿਆਹ ਹੋ ਗਿਆ, ਜਦੋਂ ਉਹ 18 ਸਾਲਾਂ ਦੇ ਸੀ। ਅਤੇ ਰਾਜਕੁਮਾਰ ਜਿਹੜਾ ਸੀਗਾ ਭੋਜਰਾਜ ਸੀਗਾ ਉਹਨਾਂ ਦਿਨਾਂ 'ਚ। ਅਤੇ ਇਹਨਾਂ ਨੇ ਇੱਥੇ ਫੋਟੋਗ੍ਰਾਫੀ ਬੰਦ ਸੀ, ਅਸੀਂ ਮੰਦਰ ਦੇ ਅੰਦਰ ਆ ਗਏ ਅਤੇ ਫਿਰ ਵੀ ਨਾਲ ਪੱਥਰ ਦੇਖੋ ਕਿੰਨੇ ਕਲੀਅਰ ਆ, ਕਿੱਥੋਂ ਲਿਆਂਦੇ, ਕਿਵੇਂ ਕੀਤੇ, ਕਿਵੇਂ ਗੋਲ ਕੀਤੇ ਹੋਣੇ ਆ, ਉਹ ਵੀ 1430 ਦੇ ਵਿੱਚ। ਅਤੇ ਅਗਲੀ ਗੱਲ ਕਰਦੇ, ਵਿਆਹ ਹੋਣ ਤੋਂ ਬਾਅਦ ਵੀ ਫਿਰ ਮੀਰਾਂ ਜੀ ਭਗਤੀ 'ਤੇ ਹੀ ਲੱਗੇ ਰਹੇ, ਭਜਨ ਬੰਦਗੀ 'ਤੇ। ਇਸ ਮੰਦਰ ਦੇ ਵਿੱਚ ਆ ਕੇ ਉਹ ਭਗਤੀ ਕਰਦੇ ਹੁੰਦੇ ਸੀ। ਅਤੇ ਲੋਕਾਂ ਨੇ ਕਹਿ ਲਓ ਵੀ ਮੀਰਾਂ ਦੀ ਸੱਸ ਨੇ, ਉਹਨਾਂ ਦੀ ਇੱਕ ਨਣਦ ਚੰਗੀ ਸੀ, ਇੱਕ ਮਾੜੀ ਸੀ, ਅਤੇ ਉਹਨੇ ਰਾਜੇ ਨੂੰ ਭੜਕਾਇਆ ਵੀ ਭਾਈ ਉਹ ਮੰਦਰ 'ਚ ਜਾ ਕੇ ਕਿਸੇ ਨੂੰ ਮਿਲਦੀ ਆ, ਉਹਦੇ ਨਾਲ ਗੱਲਾਂ ਕਰਦੀ ਆ। ਉਹ ਕਹਿੰਦਾ ਵੀ ਮੈਂ ਵੱਢ ਦੂੰ ਉਹਨੂੰ ਜੇ। ਉਹ ਕਿਰਪਾਨ ਚੱਕੀ ਉਹਨੇ, ਉਹਨੇ ਮੰਦਰ 'ਚ ਜਾ ਕੇ ਲੁਕ ਗਿਆ। ਫਿਰ ਉਹ ਜਦੋਂ ਦੇਖਿਆ ਉਹਨੇ ਵੀ ਇਹ ਕ੍ਰਿਸ਼ਨ ਜੀ ਦੀ ਮੂਰਤੀ ਨਾਲ ਹੀ ਗੱਲਾਂ ਕਰਦੇ ਆ, ਫਿਰ ਉਹਨੇ ਕਿਹਾ ਵੀ ਇਹ ਤਾਂ ਪਾਗਲ ਹੋ ਗਈ, ਇਹ ਤਾਂ ਐਂ ਹੋ ਗਈ, ਇਹਨੂੰ ਚੰਗਾ ਮਾੜਾ ਕਹਿਣਾ ਸ਼ੁਰੂ ਕਰ ਦਿੱਤਾ। ਪਰ ਇਹ ਆਪਣੀ ਭਜਨ ਬੰਦਗੀ ਦੇ ਵਿੱਚ ਖੋਏ ਰਹਿੰਦੇ ਸੀ। ਇੱਕ ਵਾਰੀ ਰਾਜੇ ਨੇ ਗੁੱਸੇ 'ਚ ਆ ਕੇ ਕਹਿ ਤਾ ਵੀ ਮੈਂ ਤੈਨੂੰ ਤਿਆਗਦਾ। ਅਤੇ ਇਹ ਫਿਰ ਕੀ ਕੀਤਾ, ਮੀਰਾਂ ਜੀ ਉੱਥੋਂ ਬਰਿੰਦਾਵਨ ਆ ਗਏ ਅਤੇ ਇਹਨਾਂ ਦੇ ਨਾਲ ਹੋਰ ਸੰਗਤ ਜੁੜਦੀ ਗਈ। ਅਤੇ ਉਸ ਵਕਤ ਰਾਜਾ ਅਕਬਰ ਜਦੋਂ ਤਾਨਸੈਨ ਹੁੰਦਾ ਸੀ, ਅਤੇ ਤਾਨਸੈਨ ਵੀ ਮੀਰਾਂ ਜੀ ਦੀ ਕਹਿੰਦੇ ਵੀ ਇੰਨੀ ਸਿਫਤ ਸੁਣੀ ਸੀ ਤਾਨਸੈਨ ਨੇ, ਉਹ ਭੇਸ ਬਦਲ ਕੇ ਆ ਕੇ, ਹਿੰਦੂ ਜਾਣੀ ਕਿ ਭੇਸ ਬਦਲ ਕੇ ਆਇਆ, ਕਿਉਂਕਿ ਮੁਸਲਮ ਤਾਂ ਆ ਨਹੀਂ ਸਕਦਾ ਸੀ, ਕਿਉਂਕਿ ਅਕਬਰ ਜਿਹੜਾ ਸੀ ਰਾਜਾ ਉਹ ਸਾਰਿਆਂ ਨਾਲੋਂ ਚੰਗਾ ਸੀ। ਉਹਨੇ ਕਹਿ ਲਓ ਵੀ ਧਰਮ ਦਾ ਜਾਣੀ ਕਿ ਜਾਤ ਪਾਤ ਦਾ ਵਿਰੋਧ ਹੀ ਕੀਤਾ ਸੀ। ਉਹਨੇ ਕਿਹਾ ਜਿਹਦਾ ਜਿਹੜਾ ਧਰਮ ਆ ਉਹਨੂੰ ਮੰਨੋ ਅਤੇ ਤਸ਼ੱਦਦ ਦੇ ਨਾਲ ਮੰਨੋ। ਅਤੇ ਇਸੇ ਤਰੀਕੇ ਉਹਨੇ ਵੀ ਮੀਰਾਂ ਜੀ ਦੇ ਪੈਰੀਂ ਹੱਥ ਲਾ ਕੇ ਅਸ਼ੀਰਵਾਦ ਲਿਆ ਸੀ ਕਿ ਇੰਨੀ ਸੋਹਣੀ ਆਵਾਜ਼, ਤਾਨਸੈਨ ਨੇ ਵੀ ਤਾਰੀਫ ਕੀਤੀ ਸੀ। ਮੀਰਾਂ ਜੀ ਉਹ ਸੀਗੇ, ਜਦੋਂ ਉਹ ਕਹਿੰਦੇ ਵੀ ਭਜਨ ਗਾਉਂਦੇ ਸੀ ਨਾ, ਤਾਂ ਫੁੱਲਾਂ ਦੀ ਵਰਖਾ ਹੋਣ ਲੱਗ ਜਾਂਦੀ ਸੀ, ਮਤਲਬ ਕਿ ਲੋਕਾਂ ਦੇ ਮਨਾਂ ਦੇ ਅੰਦਰ। ਜਿਹੜਾ ਬੰਦਾ ਇੱਕ ਵਾਰੀ ਸੁਣਦਾ ਸੀ ਉਹ ਮੁੜ ਕੇ ਉੱਠ ਕੇ ਜਾ ਨਹੀਂ ਸਕਦਾ ਸੀ ਅਤੇ ਦੁਬਾਰਾ ਫਿਰ ਸੁਣਨ ਆਉਂਦਾ ਸੀ। ਇਹ ਗਣੇਸ਼ ਜੀ ਦੀ ਮੂਰਤੀ ਲੱਗੀ ਹੋਈ ਆ। ਇਹ ਮੰਦਰ ਦਾ ਬਾਹਰਲਾ ਪਰਿਸਰ ਆ ਜਿਹੜਾ, ਜਿਹਦੇ ਵਿੱਚ ਆਪਾਂ ਖੜ੍ਹੇ ਹਾਂ। ਅਤੇ ਫਿਰ ਰਾਜਾ ਜਦੋਂ ਚਲੇ ਗਏ ਅਤੇ ਰਾਜੇ ਨੇ ਜਾ ਕੇ ਫਿਰ ਮਾਫੀ ਮੰਗ ਕੇ ਇਹਨਾਂ ਨੂੰ ਵਾਪਸ ਲਿਆਂਦਾ। ਫਿਰ ਕਿਲ੍ਹਾ ਕਿਸੇ ਹੋਰ ਰਾਜੇ ਨੇ ਜਿੱਤ ਲਿਆ। ਅਤੇ ਕਹਿੰਦੇ ਆ ਵੀ meera bai ਜੀ ਉਦੋਂ ਇੱਥੋਂ ਪਹਿਲਾਂ ਹੀ ਚਲੇ ਗਏ ਸੀਗੇ ਬਰਿੰਦਾਵਨ, ਕਿਉਂਕਿ ਉਹਨਾਂ ਦਾ ਮਨ ਹੀ ਉੱਥੇ ਲੱਗਦਾ ਹੁੰਦਾ ਸੀ ਅਤੇ ਉਹਨਾਂ ਨੂੰ ਸਾਕਸ਼ਾਤ ਦਰਸ਼ਨ ਹੁੰਦੇ ਹੁੰਦੇ ਸੀ ਕ੍ਰਿਸ਼ਨ ਜੀ ਦੇ, ਜਦੋਂ ਉਹ ਬੁਲਾਉਂਦੇ ਹੁੰਦੇ ਸੀ। ਅਤੇ ਉਹਨਾਂ ਦਾ ਨਾਂ ਹਮੇਸ਼ਾ ਕਹਿ ਲਓ ਵੀ ਕ੍ਰਿਸ਼ਨ ਜੀ ਨਾਲ ਜੁੜਿਆ ਰਹੂਗਾ, ਭਾਵੇਂ ਉਹ ਉਹਨਾਂ ਨੂੰ ਮਿਲੇ ਚਾਹੇ ਨਹੀਂ ਮਿਲੇ ਜਨਮ ਦੇ ਵਿੱਚ। ਹੁਣ ਦਿਓ ਇਜਾਜ਼ਤ, ਮਿਲਦੇ ਹਾਂ ਅਗਲੇ ਪਾਰਟ ਦੇ ਵਿੱਚ, ਪਾਰਟ 3 ਦੇ ਵਿੱਚ ਚਿਤੌੜਗੜ੍ਹ। ਉੱਥੇ ਆਪਾਂ ਨਵੀਆਂ ਨਵੀਆਂ ਫੇਰ ਗੱਲਾਂ ਕਰਾਂਗੇ। ਦਿਓ ਇਜਾਜ਼ਤ।